ਚੜ੍ਹਦੀ ਸਵੇਰ ਹੀ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਵਿਆਹ ਸਮਾਗਮ ਦੇ ਵਿੱਚ ਗੈਂਗ ਵਾਰ ਹੋਈ ਹੈ। ਜੀ ਹਾਂ, ਦੋ ਗੁੱਟਾਂ ਵਿਚਕਾਰ ਝੜਪ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਵਿਆਹ ਦੇ ਵਿੱਚ ਹੀ ਗੋਲੀਆਂ ਚੱਲੀਆਂ ਨੇ, ਜਿਸ ਕਰਕੇ ਵਿਆਹ ਦੇ ਵਿੱਚ ਭਗਦੜ ਮਚ ਜਾਂਦੀ ਹੈ। ਇਸੇ ਦੌਰਾਨ ਦੱਸੇ ਕਿ ਤਿੰਨ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤਾਂ ਕਈ ਹੋਰ ਵੀ ਲੋਕ ਜ਼ਖਮੀ ਹੋਏ ਨੇ। ਤਾਂ ਬੇਹੱਦ ਹੀ ਇਹ ਵੱਡੀ ਵਾਰਦਾਤ ਜਿਹੜੀ ਹੈ ਪੰਜਾਬ ਦੇ ਵਿੱਚ ਹੋਈ ਹੈ। ਪੰਜਾਬ ਦੇ ਲੁਧਿਆਣਾ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੁਧਿਆਣਾ ਦੇ ਵਿੱਚ ਦੱਸੇ ਕਿ ਦੇਰ ਰਾਤ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲੀਆਂ, ਤਾਬੜਤੋੜ ਗੋਲੀਆਂ ਜੋ ਹੈ ਇੱਥੇ ਦੋ ਗੁੱਟਾਂ ਵਿਚਕਾਰ ਚੱਲਦੀਆਂ ਨੇ ਤੇ ਜਿਸ ਤੋਂ ਬਾਅਦ ਵਿਆਹ ਸਮਾਗਮ ਦੇ ਵਿੱਚ ਜਿਹੜੇ ਬਰਾਤੀ ਪਹੁੰਚੇ ਹੋਏ ਸੀਗੇ, ਜਿਹੜੀ ਬਾਕੀ ਲੋਕ ਜਿਹੜੇ ਪਹੁੰਚੇ ਹੋਏ ਸੀਗੇ, ਉਹ ਭੱਜਣਾ ਸ਼ੁਰੂ ਕਰ ਦਿੰਦੇ ਨੇ ਤੇ ਭਗਦੜ ਮਚ ਜਾਂਦੀ ਹੈ ਮੌਕੇ ਤੇ, ਜਿਸ ਕਰਕੇ ਕਈ ਲੋਕ ਜੋ ਹੈ ਇਸ ਕਾਰਨ ਜ਼ਖਮੀ ਹੋ ਜਾਂਦੇ ਨੇ ਤੇ ਕਈ ਲੋਕ ਜੋ ਹੈ ਗੋਲੀ ਲੱਗਣ ਨਾਲ ਵੀ ਦੱਸਿਆ ਜਾ ਰਿਹਾ ਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਪਹਿਲਾਂ ਜੋ ਹੈ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ, ਲੇਕਿਨ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਦੋ ਮਹਿਲਾਵਾਂ ਜੋ ਇਸ ਪੂਰੀ ਵਾਰਦਾਤ ਦੇ ਦੌਰਾਨ ਜ਼ਖਮੀ ਹੋਈਆਂ ਸੀ, ਉਹ ਵੀ ਜੋ ਹੈ ਹੁਣ ਉਹਨਾਂ ਦੀ ਵੀ ਮੌਤ ਹੋ ਗਈ ਹੈ। ਤਾਂ ਬੇਹੱਦ ਹੀ ਇਹ ਵੱਡੀ ਵਾਰਦਾਤ ਲੁਧਿਆਣਾ ਦੇ ਪੱਖੋਵਾਲ ਰੋਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਬਾਥ ਕੈਸਲ ਦੇ ਵਿੱਚ ਦੱਸਦੇ ਕਿ ਪੂਰੀ ਵਾਰਦਾਤ ਹੁੰਦੀ ਹੈ। ਦਰਅਸਲ ਇੱਥੇ ਦੱਸਿਆ ਜਾ ਰਿਹਾ ਕਿ ਠੇਕੇਦਾਰ ਵਰਿੰਦਰ ਕਪੂਰ ਦੇ ਭਤੀਜੇ ਦਾ ਵਿਆਹ ਚੱਲ ਰਿਹਾ ਸੀਗਾ। ਇਸ ਵਿਆਹ ਸਮਾਗਮ ਦੇ ਵਿੱਚ ਉਸਨੇ ਜੋ ਹੈ ਆਪਣੇ ਸਾਥੀਆਂ ਨੂੰ ਨਿਯੋਤਾ ਦਿੱਤਾ ਹੋਇਆ ਸੀ। ਆਪਾਂ ਕਹਿ ਲਈਏ ਕਿ ਦੋ ਇੱਥੇ ਜੋ ਹੈ ਗੁੱਟ ਪਹੁੰਚੇ ਹੋਏ ਸੀਗੇ ਤੇ ਜਿਨ੍ਹਾਂ ਵਿਚਕਾਰ ਇੱਥੇ ਲੜਾਈ ਹੋ ਗਈ। ਉਹਨਾਂ ਨੇ ਆਪਸ ਦੇ ਵਿੱਚ ਜਿਹੜੀ ਬਹਿਸ ਬਸਈਆ ਕੀਤੀ ਤੇ ਅਚਾਨਕ ਹੀ ਜੋ ਹੈ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਸ ਤੋਂ ਬਾਅਦ ਪੂਰੇ ਵਿਆਹ ਸਮਾਗਮ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਲੋਕਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਜੋ ਹੈ ਉਹ ਬਣ ਜਾਂਦਾ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜੋ ਹੈ ਉਹ ਵਿਖਾ ਰਹੇ ਹਾਂ ਕਿ ਰਾਤ ਵੇਲੇ ਕਿਸ ਤਰੀਕੇ ਦੇ ਨਾਲ ਬਾਥ ਕੈਸਲ ਦੇ ਬਾਹਰ ਜੋ ਹੈ ਭਾਜੜਾਂ ਪੈ ਜਾਂਦੀਆਂ ਨੇ, ਜੋ ਬਰਾਤੀ ਉੱਥੇ ਪਹੁੰਚੇ ਹੋਏ ਸੀਗੇ ਉਹ ਵੀ ਭੱਜਣਾ ਸ਼ੁਰੂ ਕਰ ਦਿੰਦੇ ਨੇ। ਸੋ ਤਿੰਨ ਲੋਕਾਂ ਦੀ ਮੌਤ ਹੋਈ ਹੈ, ਕਈ ਲੋਕ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਇਹ ਤਸਵੀਰਾਂ ਜੋ ਹੈ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ। ਹੋਰ ਵੀ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਮੇਰੇ ਨਾਲ ਜੁੜ ਚੁੱਕੇ ਨੇ। ਨਰਿੰਦਰ ਜੀ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ ਜੋ ਲੁਧਿਆਣਾ ਦੇ ਵਿੱਚ ਇਹ ਵਿਆਹ ਦੌਰਾਨ ਗੈਂਗ ਵਾਰ ਹੋਈ ਹੈ?
ਬਿਲਕੁਲ, ਦੇਖੋ, ਲੁਧਿਆਣਾ ਦੇ ਵਿੱਚ ਇੱਕ ਨਾਮੀ ਪੈਲਸ ਦੇ ਵਿੱਚ ਇੱਕ ਵਿਆਹ ਹੋ ਰਿਹਾ ਸੀਗਾ, ਜਿਸ ਦੌਰਾਨ ਇਹ ਫਾਇਰਿੰਗ ਜਿਹੜੀ ਆ ਘਟਨਾ ਸਾਹਮਣੇ ਆਈ ਹੈ।
ਹੂੰ
ਇਹ ਵੀ ਦੱਸਿਆ ਜਾ ਰਿਹਾ ਕਿ 60 ਤੋਂ ਜ਼ਿਆਦਾ ਜਿਹੜੀਆਂ ਰਾਉਂਡ ਜਿਹੜੀਆਂ ਫਾਇਰਿੰਗ ਹੋਈਆਂ ਨੇ।
ਹੂੰ
ਦੋ ਗੁੱਟ ਜਿਹੜੇ ਨੇ ਆਹਮਣੋ ਸਾਹਮਣੇ ਹੋਏ ਨੇ।
ਜੀ।
ਇਹ ਦੋਨੇ ਗੁੱਟਾਂ ਨੂੰ ਜਿਹੜਾ ਵਾ ਇਨਵੀਟੇਸ਼ਨ ਜਿਹੜਾ ਵਾ ਦਿੱਤਾ ਗਿਆ ਸੀ ਵਿਆਹ ਦੇ ਲਈ। ਸ਼ੁਭਮ ਮੋਟਾ ਗਰੁੱਪ ਅਤੇ ਇੱਕ ਅੰਕੁਰ ਗਰੁੱਪ ਹੈਗਾ ਵਾ। ਇਹ ਦੋਨੇ ਗਰੁੱਪ ਜਿਹੜੇ ਆਹਮਣੋ ਸਾਹਮਣੇ, ਉਸ ਦੌਰਾਨ ਇਹ ਫਾਇਰਿੰਗ ਹੋਈ ਆ।
ਹੂੰ
ਪੁਲਿਸ ਇਸ ਮਾਮਲੇ ਦੇ ਵਿੱਚ ਫਿਲਹਾਲ ਜਾਂਚ ਕਰ ਰਹੀ ਆ। ਇਹ 'ਚ ਇਹ ਵੀ ਦੱਸ ਦਈਏ ਕਿ ਇੱਕ ਵਿਅਕਤੀ ਸਮੇਤ ਦੋ ਮਹਿਲਾਵਾਂ ਜਿਹੜੀਆਂ ਜ਼ਖਮੀ ਹੋਈਆਂ ਸੀਗੀਆਂ ਔਰ ਇਹ ਦੱਸਿਆ ਜਾ ਰਿਹਾ ਕਿ ਇਹ ਤਿੰਨਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਪਰ ਪੁਲਿਸ ਵੱਲੋਂ ਹਰੇ ਕੀ ਜਾਣਕਾਰੀ ਇਸ ਦੀ ਸਪਸ਼ਟ ਨਹੀਂ ਕੀਤੀ ਗਈ ਆ।
ਹੂੰ ਜੀ। ਹੂੰ
ਥੋੜੀ ਦੇਰ ਚ ਪੁਲਿਸ ਇਸ ਮਾਮਲੇ ਦੇ ਵਿੱਚ ਪ੍ਰੈਸ ਬਰੀਫਿੰਗ ਦੇਵੇਗੀ। ਇਸ ਦੀ ਜਾਂਚ, ਜੋ ਵੀ ਘਟਨਾ ਹੋਈ ਉਸ ਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਪੁਲਿਸ ਵੱਲੋਂ ਦਿੱਤੀ ਜਾਵੇਗੀ।
ਜੀ
ਇਹ ਦੇਰ ਰਾਤ ਦੀ ਘਟਨਾ ਵਾ।
ਜੀ।
ਇਹ ਵੀ ਦੱਸ ਦਿੰਦੇ ਹਾਂ ਕਿ ਜਿਨ੍ਹਾਂ ਦਾ ਵਿਆਹ ਸੀਗਾ, ਉਹਨਾਂ ਵੱਲੋਂ ਜਿਹੜੇ ਨੇ ਸ਼ਹਿਰ ਦੇ ਰਾਜਨੀਤਿਕ ਆਗੂ, ਪੁਲਿਸ ਮੁਲਾਜ਼ਮ, ਹੋਰ ਕਈ ਮੁਲਾਜ਼ਮਾਂ ਨੂੰ ਜਿਹੜੇ ਨੇ ਇਨਵੀਟੇਸ਼ਨ ਦਿੱਤੇ ਗਏ ਸੀ ਇਸ ਵਿਆਹ ਦੇ ਲਈ, ਉਹ ਵੀ ਇਸ ਸ਼ਾਦੀ ਦੇ ਵਿੱਚ ਜ਼ਰੂਰ ਪਹੁੰਚੇ ਹੋਣਗੇ।
ਹੂੰ ਹੂੰ ਹੂੰ
ਇਹ ਜਿਹੜੇ ਦੋ ਗੁੱਟ ਜਿਹੜੇ ਨੇ, ਇਹਨਾਂ ਨੂੰ ਵੀ ਇਨਵੀਟੇਸ਼ਨ ਸੀਗਾ, ਪਰ ਇਹ ਅਸਲਾ ਇਹਨਾਂ ਕੋਲ ਲਾਇਸੈਂਸ ਸੀਗਾ ਜਾਂ ਉਹਨਾਂ ਕੋਲ ਲਾਇਸੈਂਸ ਤੋਂ ਬਗੈਰ ਸੀ ਅਸਲਾ, ਇਸ ਦੇ ਬਾਰੇ ਪੁਲਿਸ ਜਿਹੜੀ ਜਾਂਚ ਕਰ ਰਹੀ ਹੈ।
ਹੂੰ ਜੀ।
ਦੋਨਾਂ ਗਰੁੱਪਾਂ ਦੀ ਪਹਿਚਾਣ ਹੋ ਚੁੱਕੀ ਆ।
ਹੂੰ ਹੂੰ
ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ। ਜਿਹੜੇ ਜ਼ਖਮੀ ਨੇ ਉਹਨਾਂ ਨੂੰ ਲੁਧਿਆਣਾ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਵੀ ਕਰਾਇਆ ਗਿਆ ਵਾ।
ਹੂੰ ਜੀ। ਨਰਿੰਦਰ ਜੀ, ਜਿਹਨਾਂ ਲੋਕਾਂ ਨੇ ਇੱਥੇ ਗੋਲੀਬਾਰੀ ਕੀਤੀ ਉਹਨਾਂ ਬਾਰੇ ਕੀ ਕੁਝ ਜਾਣਕਾਰੀ ਹੈ ਕਿ ਉਹ ਗੋਲੀ ਚਲਾਉਣ ਤੋਂ ਬਾਅਦ ਫਰਾਰ ਹੋ ਗਏ ਜਾਂ ਕਿਸ ਤਰੀਕੇ ਦੇ ਨਾਲ ਪੁਲਿਸ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਛਾਪੇਮਾਰੀ ਕਰ ਰਹੀ ਹੈ, ਤਾਂ ਉਹਨਾਂ ਬਾਰੇ ਕੀ ਜਾਣਕਾਰੀ ਹੈ?
ਬਿਲਕੁਲ ਦੇਖੋ, ਦੋ ਗਰੁੱਪ ਨੇ, ਅੰਕੁਰ ਗਰੁੱਪ ਆ, ਸ਼ੁਭਮ ਮੋਟਾ ਗਰੁੱਪ ਆ। ਇਹ ਦੋਨੋਂ ਗਰੁੱਪ ਜਿਹੜੇ ਨੇ ਉੱਥੋਂ ਫਰਾਰ ਦੱਸੇ ਜਾ ਰਹੇ ਨੇ।
ਹੂੰ
ਹਾਲਾਂਕਿ ਪੂਰੀ ਜਾਣਕਾਰੀ ਨਹੀਂ ਹੈਗੀ ਕਿਉਂਕਿ ਦੇਰ ਰਾਤ ਇਹ ਫਾਇਰਿੰਗ ਹੋਈ ਹੈਗੀ ਆ।
ਹੂੰ
ਪੁਲਿਸ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਵਾ ਜਾਂਚ ਕਰ ਰਹੀਆਂ ਨੇ। ਉਸ ਪੈਲੇਸ ਨੂੰ ਵੀ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਵਾ। ਉਸ ਪੈਲੇਸ ਦੀ ਜਿਹੜੀ ਸੀਸੀਟੀਵੀ ਕੈਮਰੇ ਨੇ ਉਹ ਖੰਗਾਲੇ ਜਾ ਰਹੇ ਨੇ। ਡੀਵੀਆਰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਵਾ।
ਹੂੰ
ਜਿਹੜੇ ਵਿਆਹ ਦੇ ਜਿਹੜੇ ਫੋਟੋਗ੍ਰਾਫਰ ਸੀ, ਜਿਹੜੇ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਫੋਟੋਗ੍ਰਾਫੀ ਜਿਹੜੀ ਵਿਆਹ ਦੀ ਕੀਤੀ ਆ, ਉਹ ਉਹਨਾਂ ਦੇ ਕੈਮਰੇ ਜਿਹੜੇ ਕਬਜ਼ੇ ਦੇ ਵਿੱਚ ਲੈ ਲਿੱਤੇ ਨੇ।
ਜੀ ਜੀ।
ਸਾਰੀ ਪੁਲਿਸ ਜਿਹੜੀ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿਉਂਕਿ ਕਿੰਨਾ ਵੱਲੋਂ ਪਹਿਲਾਂ ਫਾਇਰਿੰਗ ਹੋਈ ਹੈ, ਇਸ ਦੇ ਬਾਰੇ ਸਾਰੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਹੂੰ ਹੂੰ
ਫਿਲਹਾਲ ਬਹੁਤ ਸਾਰੇ ਲੋਕ ਜਿਹੜੇ ਨੇ ਇਹਦੇ 'ਚ ਦੱਸਿਆ ਜਾ ਰਿਹਾ ਨੇ ਜ਼ਖਮੀ ਹੋਏ ਨੇ ਕਿਉਂਕਿ 60 ਤੋਂ ਵੱਧ ਰਾਉਂਡ ਜਿਹੜੀ ਹੈ ਫਾਇਰਿੰਗ ਹੋਈ ਹੈਗੀ ਆ।
ਹੂੰ ਹੂੰ ਹੂੰ
ਤਾਂ ਪੁਲਿਸ ਨੂੰ ਕੁਝ ਖੋਲ ਵੀ ਜਿਹੜੇ ਉੱਥੋਂ ਮੌਕੇ ਤੋਂ ਬਰਾਮਦ ਹੋਏ ਨੇ। ਇਸ ਵਕਤ ਵੀ ਪੁਲਿਸ ਨੇ ਜਿਹੜਾ ਪੈਲਸ ਦੇ ਅੰਦਰ ਜਿਹੜੀ ਆ ਪੂਰੀ ਜਾਂਚ ਕਰ ਰਹੀ ਆ, ਉੱਥੋਂ ਕੁਝ ਜਿਹੜੇ ਉੱਥੇ ਖੋਲ ਗਿਰੇ ਨੇ ਉਸ ਨੂੰ ਇਕੱਠਾ ਕਰ ਰਹੀ ਆ।
ਹੂੰ ਜੀ
ਫੋਰੈਂਸਿਕ ਟੀਮ ਜਿਹੜੀ ਆ ਮੌਕੇ ਤੇ ਬੁਲਾਈ ਗਈ, ਉਹ ਸਾਰੀ ਜਾਂਚ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਜੀ। ਤੇ ਨਰਿੰਦਰ ਜੀ, ਇੱਥੇ ਇਹ ਵੀ ਕਿਹਾ ਜਾ ਸਕਦਾ ਕਿ ਸਿਕਿਉਰਿਟੀ ਲੈਪਸ ਹੋਇਆ, ਕਿ ਕਿਤੇ ਨਾ ਕਿਤੇ ਕੋਤਾਹੀ ਵਰਤੀ ਗਈ ਕਿ ਪੈਲੇਸ ਦੇ ਅੰਦਰ ਕਿਸ ਤਰੀਕੇ ਦੇ ਨਾਲ ਇੰਨੇ ਹਥਿਆਰ ਅੰਦਰ ਚਲੇ ਗਏ, ਉਸ ਨੂੰ ਲੈ ਕੇ ਕੋਈ ਆਇਆ ਹੋਵੇ ਬਿਆਨ?
ਬਿਲਕੁਲ ਦੇਖੋ, ਪੈਲਸਾਂ ਦੇ ਬਾਹਰ ਲਿਖਿਆ ਹੁੰਦਾ ਕਿ ਵਿਆਹ ਸਮਾਗਮ ਦੌਰਾਨ ਤੁਸੀਂ ਅਸਲਾ ਜਿਹੜਾ ਵਾ ਅੰਦਰ ਲੈ ਕੇ ਨਹੀਂ ਜਾ ਸਕਦੇ, ਫਾਇਰਿੰਗ ਨਹੀਂ ਕਰ ਸਕਦੇ, ਕੋਈ ਵੀ ਹਵਾ 'ਚ ਫਾਇਰ ਨਹੀਂ ਕਰ ਸਕਦਾ।
ਹੂੰ ਜੀ।
ਪਰ ਇਹ ਵੀ ਸਵਾਲ ਖੜੇ ਹੋ ਗਏ ਨੇ।
ਹੂੰ
ਹੁਣ ਪੁਲਿਸ ਜਿਹੜੇ ਆ ਜਿਹੜਾ ਪੈਲਸ ਮਾਲਕ ਆ ਉਸ ਤੋਂ ਵੀ ਜਾਂਚ ਕਰ ਰਹੀ ਹੈ ਕਿ ਇਹ ਹਥਿਆਰ ਅੰਦਰ ਕਿਸ ਤਰ੍ਹਾਂ ਗਏ ਨੇ, ਅਗਰ ਹਥਿਆਰ ਸੀਗੇ ਤਾਂ ਪੁਲਿਸ ਨੂੰ ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ ਗਈ।
ਹੂੰ ਹੂੰ ਜੀ।
ਇਹ ਮੈਂ ਤੁਹਾਨੂੰ ਦੱਸਦਾ ਕਿ ਇਹ ਸ਼ਹਿਰ ਦੇ ਨਾਮੀ ਵਿਅਕਤੀ ਦੇ ਭਤੀਜੇ ਦਾ ਵਿਆਹ ਸੀਗਾ, ਕਿਉਂਕਿ ਸਾਰੇ ਰਾਜਨੀਤਿਕ ਆਗੂ ਹੋ ਗਏ ਜਾਂ ਜਿਹੜੇ ਮੁਲਾਜ਼ਮ ਹੋ ਗਏ, ਉਹਨਾਂ ਨੂੰ ਵੀ ਇਨਵੀਟੇਸ਼ਨ ਦਿੱਤਾ ਗਿਆ ਸੀਗਾ।
ਹੂੰ ਹੂੰ ਹੂੰ
ਕਿ ਉਹ ਪਹੁੰਚੇ ਹੋਏ ਸੀ ਕਿ ਨਹੀਂ ਪਹੁੰਚੇ ਸੀ, ਇਸ ਦੇ ਬਾਰੇ ਹਲੇ ਕੀ ਖੁਲਾਸੇ ਨਹੀਂ ਹੋ ਪਾਏ ਨੇ।
ਹੂੰ
ਪਰ ਇਹ ਵੱਡੀ ਖਬਰ ਹੈ ਕਿ ਇੰਨਾ ਅਸਲਾ ਉੱਥੇ ਜਾਣਾ, 60 ਦੇ ਕਰੀਬ ਰਾਉਂਡ ਫਾਇਰਿੰਗ ਹੋਣੀ, ਇਹ ਕਈ ਸਵਾਲ ਜਿਹੜੇ ਨੇ ਇਸ ਵਕਤ ਖੜੇ ਕਰ ਰਹੇ ਨੇ।
ਜੀ। ਹੂੰ
ਪੁਲਿਸ ਹੁਣ ਸਾਰੇ ਮਾਮਲਿਆਂ ਦੇ ਵਿੱਚ ਜਾਂਚ ਕਰ ਰਹੀ ਹੈ।
ਹੂੰ
ਦੇਰ ਰਾਤ ਹੀ ਟੀਮਾਂ ਬਣਾ ਕੇ ਉਹਨਾਂ ਦੀ ਲੋਕੇਸ਼ਨਾਂ ਜਿਹੜੀਆਂ ਵਾ ਉਹ ਚੈੱਕ ਕੀਤੀ ਜਾ ਰਹੀ ਨੇ, ਗਰੁੱਪ ਕਿੱਥੇ ਗਏ ਨੇ, ਕਿੱਥੇ ਕਿਹੜੀ ਸਾਈਡ ਮੂਵਮੈਂਟ ਹੋਈ ਆ।
ਹੂੰ ਹੂੰ
ਪੂਰੇ ਸ਼ਹਿਰ ਦੇ ਵਿੱਚ ਰਾਤ ਹੀ ਪੁਲਿਸ ਨੇ ਜਿਹੜਾ ਸੀਲ ਕਰਕੇ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਸੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਜੀ ਜਾਣਕਾਰੀ ਦੇਣ ਦੇ ਲਈ। ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇਹ ਵੱਡੀ ਵਾਰਦਾਤ ਹੋਈ ਹੈ ਲੁਧਿਆਣਾ ਦੇ ਵਿੱਚ। ਇੱਕ ਨਾਮੀ ਸ਼ਖਸ ਦੇ ਜਿਹੜਾ ਇਹ ਵਿਆਹ ਸੀਗਾ, ਉਹਨੇ ਵਿਆਹ ਸਮਾਗਮ ਰੱਖਿਆ ਹੋਇਆ ਸੀ, ਤਾਂ ਵੱਡਾ ਸਮਾਗਮ ਸੀਗਾ ਇਹ, ਜਿੱਥੇ ਕਿ ਦੋ ਗੁੱਟ ਜੋ ਹੈ ਪਹੁੰਚੇ ਹੋਏ ਸੀਗੇ, ਉਹਨਾਂ ਦੇ ਵਿੱਚ ਕੋਈ ਗੈਂਗ ਵਾਰ ਚੱਲ ਰਹੀ ਸੀਗੀ। ਤਾਂ ਇਹ ਗੈਂਗ ਵਾਰ ਜੋ ਹੈ ਉੱਥੇ ਵੀ ਨਹੀਂ ਰੁਕੀ। ਵਿਆਹ ਸਮਾਗਮ ਦੇ ਵਿੱਚ ਹੀ ਇਹਨਾਂ ਦੋਵਾਂ ਗੁੱਟਾਂ ਨੇ ਇੱਕ ਦੂਜੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ 60 ਤੋਂ ਵੱਧ ਰਾਉਂਡ ਜੋ ਹੈ ਫਾਇਰ ਹੋਏ ਨੇ, ਤੇ ਜਿਸ ਤੋਂ ਬਾਅਦ ਦੱਸੇ ਕਿ ਤਿੰਨ ਲੋਕਾਂ ਦੀ ਹੁਣ ਤੱਕ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੋ ਮਹਿਲਾਵਾਂ ਵੀ ਮ੍ਰਿਤਕਾਂ ਦੇ ਵਿੱਚ ਸ਼ਾਮਿਲ ਨੇ, ਜਿਸ ਤਰ੍ਹਾਂ ਮੇਰੇ ਸਹਿਯੋਗੀ ਨੇ ਵੀ ਜਾਣਕਾਰੀ ਦਿੱਤੀ ਹੈ। ਸੋ ਹੋਰ ਵੀ ਕਈ ਲੋਕ ਜ਼ਖਮੀ ਹੋਏ ਨੇ ਤੇ ਹੁਣ ਪੁਲਿਸ ਜੋ ਹੈ ਉਹ ਜਾਂਚ ਦੇ ਵਿੱਚ ਜੁਟ ਗਈ ਹੈ। ਪੁਲਿਸ ਉਹਨਾਂ ਗੁੱਟਾਂ ਦੀ ਭਾਲ ਕਰ ਰਹੀ ਹੈ ਜਿਨ੍ਹਾਂ ਦੇ ਵੱਲੋਂ ਇਹ ਪੂਰੀ ਗੋਲੀਬਾਰੀ ਨੂੰ ਜੋ ਹੈ ਅੰਜਾਮ ਦਿੱਤਾ ਗਿਆ। ਸੋ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਜਿਹੜੀ ਹੈ ਕਦੋਂ ਤੱਕ ਫੜਦੀ ਹੈ ਇਹਨਾਂ ਮੁਲਜ਼ਮਾਂ ਨੂੰ, ਕਿਉਂਕਿ ਵੱਡੀ ਵਾਰਦਾਤ ਨੂੰ ਅੰਜਾਮ ਜੋ ਹੈ ਇੱਥੇ ਦਿੱਤਾ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਅੱਗੇ ਜੋ ਹੈ ਇਸ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਹੁੰਦੀ ਹੈ।